ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੋਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਅਸੀਂ ਕਰਨ ਜਾ ਰਹੇ ਹਾਂ Term ਇੱਕ ਦਾ ਇਹ Sample Paper, Class 7ਵੀਂ, ਸਬਜੈਕਟ Social Science ਦਾ। ਤਾਂ ਇਹ ਸਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਇਹ Sample Paper ਹੈ, ਜੋ ਕਿ ਜੇ ਤੁਸੀਂ ਇਹ Sample Paper ਕਰ ਲਿਆ ਤਾਂ ਤੁਹਾਡੇ ਅੱਸੀ ਵਿੱਚੋਂ ਅੱਸੀ ਮਾਰਕਸ ਫੁੱਲ ਆਉਣਗੇ। ਇਹ ਜੋ ਤੁਹਾਡੇ Term ਇੱਕ, ਯਾਨੀ ਹੁਣ ਜੋ ਟਰਮ ਚੱਲੇਗੀ, ਉਸ ਦਾ Sample Paper ਹੈ। ਤਾਂ ਚਲੋ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸ਼ੁਰੂ। Term ਇੱਕ ਦਾ Sample Paper ਹੈ ਅਤੇ ਉਸ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਜੇ ਤੁਸੀਂ ਸਾਰੇ ਸਬਸਕ੍ਰਾਈਬ ਕਰੋਗੇ ਮੇਰੇ ਚੈਨਲ ਨੂੰ ਤਾਂ ਮੈਨੂੰ ਮੋਟੀਵੇਸ਼ਨ ਮਿਲੇਗੀ ਕਿ ਮੈਂ ਹੋਰ ਵੀਡੀਓਜ਼ ਤੁਹਾਡੇ ਲਈ ਇਹੋ ਜਿਹੀਆਂ ਲੈ ਕੇ ਆਵਾਂ ਜਿਨ੍ਹਾਂ ਦੇ ਨਾਲ ਤੁਹਾਡੇ ਫੁੱਲ ਮਾਰਕਸ ਆਉਣ ਹਰ ਇੱਕ ਸਬਜੈਕਟ ਦੇ ਵਿੱਚ। ਤੇ ਚਲੋ ਹੁਣ ਆਪਾਂ ਅੱਗੇ ਵਧਦੇ ਹਾਂ। ਸਭ ਤੋਂ ਪਹਿਲਾਂ ਬਹੁ ਵਿਕਲਪੀ ਪ੍ਰਸ਼ਨਾਂ ਦਾ ਸੈਕਸ਼ਨ ਹੈ। ਤਾਂ ਵਾਤਾਵਰਨ ਦੇ ਮੁੱਖ ਮੰਡਲ ਕਿੰਨੇ ਹਨ? ਤਾਂ ਕਿੰਨੇ ਮੁੱਖ ਮੰਡਲ ਹਨ ਵਾਤਾਵਰਨ ਦੇ, ਇਹ ਦੱਸਣਾ ਸਭ ਤੋਂ ਪਹਿਲਾਂ ਤਾਂ। ਤਾਂ ਇਸ ਦਾ ਉੱਤਰ ਹੈ ਐੜਾ ਤਿੰਨ। ਧਰਤੀ ਦਾ ਕਿੰਨਾ ਪ੍ਰਤੀਸ਼ਤ ਹਿੱਸਾ ਜਲ ਹੈ? ਤਾਂ ਇਸ ਦਾ ਉੱਤਰ ਕੀ ਆਵੇਗਾ? ਈੜੀ ਇਕਹੱਤਰ ਪਰਸੈਂਟ। ਅੱਗੇ ਚੱਲਦੇ ਹਾਂ ਹੁਣ ਆਪਾਂ। ਤਾਂ ਅੱਗੇ ਹੈ, ਧਰਤੀ ਦੇ ਪਾਣੀ ਨਾਲ ਢਕੇ ਭਾਗ ਨੂੰ ਡੈਸ਼ ਆਖਦੇ ਹਨ। ਤਾਂ ਇਸ ਦਾ ਉੱਤਰ ਕੀ ਆਵੇਗਾ? ਐੜਾ ਜਲ ਮੰਡਲ। ਨੰਬਰ ਚਾਰ, ਧਰਤੀ ਦੇ ਕਿੰਨੇ ਖੋਲ ਹਨ? ਤਾਂ ਇਸ ਦਾ ਉੱਤਰ ਹੈ ਐੜਾ ਤਿੰਨ। ਵਾਯੂਮੰਡਲ ਦੀ ਸਭ ਤੋਂ ਹੇਠਲੀ ਪਰਤ ਨੂੰ ਡੈਸ਼ ਆਖਦੇ ਹਨ। ਤਾਂ ਇਸ ਦਾ ਉੱਤਰ ਕੀ ਆਵੇਗਾ? ਸੱਸਾ ਤਾਪ ਮੰਡਲ। ਅੱਗੇ ਹੈ ਨੰਬਰ ਛੇ, ਧਰਤੀ 'ਤੇ ਕਿੰਨੇ ਪ੍ਰਕਾਰ ਦੀਆਂ ਚਟਾਨਾਂ ਪਾਈਆਂ ਜਾਂਦੀਆਂ ਹਨ? ਤਾਂ ਇਸ ਦਾ ਉੱਤਰ ਕੀ ਆਵੇਗਾ? ਇਸ ਦਾ ਉੱਤਰ ਆਵੇਗਾ ਈੜੀ ਤਿੰਨ, ਕਿਉਂਕਿ ਤਿੰਨ ਟਾਈਪ ਦੀਆਂ ਚਟਾਨਾਂ ਪਾਈਆਂ ਜਾਂਦੀਆਂ ਹਨ। ਅੱਗੇ ਹੈ, ਮਹਿਮੂਦ ਗਜ਼ਨਵੀ ਨੇ ਭਾਰਤ ਦੇ ਕਿੰਨੀ ਵਾਰ ਹਮਲੇ ਕੀਤੇ? ਤਾਂ ਇਸ ਦਾ ਉੱਤਰ ਹੈ ਐੜਾ ਸਤਾਰਾਂ ਵਾਰ। ਅੱਗੇ, ਚੋਲ ਰਾਜਵੰਸ਼ ਸਮੇਂ ਕਿਹੜਾ ਧਰਮ ਸਭ ਤੋਂ ਪ੍ਰਸਿੱਧ ਸੀ? ਤਾਂ ਇਸ ਦਾ ਉੱਤਰ ਕੀ ਆਵੇਗਾ? ਐੜਾ ਹਿੰਦੂ ਧਰਮ। ਅੱਗੇ ਚੱਲਦੇ ਹਾਂ ਹੁਣ ਆਪਾਂ। ਅੱਗੇ, ਬਾਬਰ ਨੇ ਡੈਸ਼ ਈਸਵੀ ਵਿੱਚ ਪਾਣੀਪਤ ਦੀ ਪਹਿਲੀ ਲੜਾਈ ਵਿੱਚ ਇਬਰਾਹਿਮ ਲੋਧੀ ਨੂੰ ਹਰਾਇਆ। ਤਾਂ ਇਸ ਦਾ ਕੀ ਆਵੇਗਾ? ਪੰਦਰਾਂ ਸੌ ਛਪੰਜਾ ਈਸਵੀ ਵਿੱਚ, ਪੰਦਰਾਂ ਸੌ ਛੱਬੀ ਈਸਵੀ ਵਿੱਚ ਅਸਲ ਵਿੱਚ ਇਹ ਜੋ ਤੁਹਾਡਾ ਆਨਸਰ ਦਿੱਤਾ ਗਿਆ ਹੈ। ਅੱਗੇ ਚੱਲਦੇ ਹਾਂ ਹੁਣ ਆਪਾਂ। ਅੰਮ੍ਰਿਤਸਰ ਸ਼ਹਿਰ ਦੀ ਨੀਂਹ ਕਿਸ ਗੁਰੂ ਸਾਹਿਬਾਨ ਨੇ ਰੱਖੀ ਸੀ? ਤਾਂ ਇਸ ਦਾ ਉੱਤਰ ਹੈ ਸ਼੍ਰੀ ਗੁਰੂ ਰਾਮਦਾਸ ਜੀ ਨੇ। ਅੱਗੇ ਚੱਲਦੇ ਹਾਂ ਹੁਣ ਆਪਾਂ। ਇਹਨਾਂ ਵਿੱਚੋਂ ਉੱਤਰੀ ਭਾਰਤ ਦਾ ਮਨੁੱਖ ਪ੍ਰਮੁੱਖ ਮੰਦਰ ਕਿਹੜਾ ਹੈ? ਤਾਂ ਇਸ ਦਾ ਉੱਤਰ ਹੈ ਐੜਾ ਕੈਲਾਸ਼ ਮੰਦਰ। ਅੱਗੇ, ਆਧੁਨਿਕ ਯੁੱਗ ਵਿੱਚ ਕਿਸ ਸਰਕਾਰ ਨੂੰ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ? ਤਾਂ ਇਸ ਦਾ ਉੱਤਰ ਹੈ ਐੜਾ ਲੋਕਤੰਤਰੀ ਸਰਕਾਰ ਨੂੰ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਅੱਗੇ, ਤੇਰ੍ਹਵਾਂ, ਸੰਸਦੀ ਲੋਕਤੰਤਰੀ ਸਰਕਾਰਾਂ ਵਾਲੇ ਦੇਸ਼ਾਂ ਵਿੱਚ ਦੇਸ਼ ਦੇ ਮੁਖੀ ਕਿੰਨੇ ਤਰ੍ਹਾਂ ਦੇ ਹੁੰਦੇ ਹਨ? ਤਾਂ ਇਸ ਦਾ ਉੱਤਰ ਕੀ ਆਵੇਗਾ? ਐੜਾ, ਪੰਜ ਤਰ੍ਹਾਂ ਦੇ ਹੁੰਦੇ ਹਨ। ਭਾਰਤ ਵਿੱਚ ਬਾਲਗ ਹੋਣ ਦੀ ਉਮਰ ਕਿੰਨੀ ਹੈ? ਤਾਂ ਬਾਲਗ ਹੋਣ ਦੀ ਉਮਰ ਹੈ ਅਠਾਰਾਂ ਸਾਲ। ਲੋਕ ਸਭਾ ਦੇ ਮੈਂਬਰਾਂ ਦੀ ਚੋਣ ਕਿੰਨੇ ਸਾਲਾਂ ਲਈ ਕੀਤੀ ਜਾਂਦੀ ਹੈ? ਤਾਂ ਇਸ ਦਾ ਉੱਤਰ ਹੈ ਈੜੀ, ਪੰਜ ਸਾਲਾਂ ਲਈ। ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਦੀ ਸਥਾਪਨਾ ਕਦੋਂ ਹੋਈ? ਤਾਂ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਦੀ ਸਥਾਪਨਾ ਅਠਾਰਾਂ ਸੌ ਪਚਾਸੀ ਈਸਵੀ ਵਿੱਚ ਹੋਈ। ਅੱਗੇ ਭਾਗ ਐੜੇ ਉੱਤੇ ਆਪਾਂ ਆ ਚੁੱਕੇ ਹਾਂ। ਤਾਂ ਪਹਿਲਾ ਇੱਥੇ ਹਨ ਵਸਤੂਨਿਸ਼ਠ ਪ੍ਰਸ਼ਨ। ਵਾਤਾਵਰਣ ਨੂੰ ਡੈਸ਼ ਮੰਡਲਾਂ ਵਿੱਚ ਵੰਡਿਆ ਜਾ ਸਕਦਾ ਹੈ। ਤਾਂ ਇਸ ਦਾ ਉੱਤਰ ਹੈ ਤਿੰਨ। ਜੀਵ ਮੰਡਲ ਦੇ ਅਨੇਕ ਕਿਸਮਾਂ ਦੇ ਜੀਵ ਜੰਤੂ ਨੂੰ ਡੈਸ਼ ਆਖਦੇ ਹਨ। ਤਾਂ ਇਸ ਦਾ ਉੱਤਰ ਹੈ ਜੀਵ ਜਗਤ। ਜਿਉਂ-ਜਿਉਂ ਪਹਾੜਾਂ ਦੇ ਉੱਪਰ ਚੜ੍ਹਦੇ ਹਾਂ ਡੈਸ਼ ਜਾਂਦਾ ਹੈ। ਤਾਂ ਇਸ ਉੱਤਰ ਹੈ ਤਾਪਮਾਨ ਘੱਟ ਜਾਂਦਾ ਹੈ। ਬਿਜਲੀ ਅਣੂ ਡੈਸ਼ ਮੰਡਲ ਵਿੱਚ ਪਾਏ ਜਾਂਦੇ ਹਨ। ਤਾਂ ਇਸ ਦਾ ਉੱਤਰ ਹੈ ਵਾਯੂ। ਅੱਗੇ ਚੱਲਦੇ ਹਾਂ ਹੁਣ ਆਪਾਂ। ਤਾਨਸੇਨ ਇੱਕ ਪ੍ਰਸਿੱਧ ਡੈਸ਼ ਸੀ। ਤਾਂ ਇਸ ਉੱਤਰ ਹੈ ਸੰਗੀਤਕਾਰ। ਚੌਲ ਰਾਜ ਪ੍ਰਾਂਤਾਂ ਵਿੱਚ ਵੰਡਿਆ ਹੋਇਆ ਸੀ, ਸਹੀ ਜਾਂ ਗਲਤ ਦੱਸਣਾ। ਤਾਂ ਇਸ ਦਾ ਉੱਤਰ ਕੀ ਆਵੇਗਾ? ਠੀਕ ਹੈ ਇਹ। ਅੱਗੇ, ਸਿਕੰਦਰ ਲੋਧੀ ਅਤੇ ਬਾਬਰ ਵਿਚਕਾਰ ਪਾਣੀਪਤ ਦੀ ਲੜਾਈ ਵਿੱਚ ਟਾਕਰਾ ਹੋਇਆ ਸੀ। ਤਾਂ ਇਸ ਦਾ ਉੱਤਰ ਕੀ ਆਵੇਗਾ? ਗਲਤ। ਅੱਗੇ, ਰਜ਼ੀਆ ਸੁਲਤਾਨ ਡੈਸ਼ ਦੀ ਪੁੱਤਰੀ ਸੀ। ਤਾਂ ਇਸ ਦਾ ਕੀ ਆਵੇਗਾ? ਇਲਤੁਤਮਿਸ਼, ਇਹ ਲਿਖਿਆ ਹੋਇਆ ਹੈ। ਅੱਗੇ ਚੱਲਦੇ ਹਾਂ ਹੁਣ ਆਪਾਂ। ਤਾਂ ਅੱਗੇ ਹੈ, ਲੋਕਤੰਤਰ ਦਾ ਆਰੰਭ ਡੈਸ਼ ਦੇ ਸ਼ਹਿਰ ਡੈਸ਼ ਵਿੱਚ ਹੋਇਆ। ਤਾਂ ਕੀ ਆਵੇਗਾ? ਯੂਨਾਨ ਦੇ ਸ਼ਹਿਰ ਮੈਥਨਸ ਵਿੱਚ ਹੋਇਆ। ਚਲੋ ਹੁਣ ਆਪਾਂ ਅੱਗੇ ਵਧਦੇ ਹਾਂ। ਅੱਗੇ ਵਧਣ ਤੋਂ ਪਹਿਲਾਂ ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਕਰ ਦਿਓ, ਕਿਉਂਕਿ ਤੁਸੀਂ ਸਭ ਨੂੰ ਪਤਾ ਹੈ ਕਿ ਮੈਂ ਹੋਰ ਵੀ ਐਵੇਂ ਦੇ ਪੇਪਰ ਲੈ ਕੇ ਆਵਾਂਗਾ, ਹਰ ਇੱਕ ਜਮਾਤ ਦੇ ਪੇਪਰ ਲੈ ਕੇ ਆਵਾਂਗਾ, ਤੁਹਾਡੀ ਜਮਾਤ ਦੇ ਵੀ ਹੋਰ ਪੇਪਰ ਲੈ ਕੇ ਆਵਾਂਗਾ। ਪ੍ਰੈਕਟਿਸ ਸ਼ੀਟਾਂ ਚੱਲ ਰਹੀਆਂ ਹਨ ਸਾਡੇ ਚੈਨਲ ਦੇ ਉੱਤੇ, ਉਹ ਵੀ ਮੈਂ ਤੁਹਾਨੂੰ ਸਭ ਨੂੰ ਸਮਝਾ ਕੇ ਕਰਾਵਾਂਗਾ। ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਇਹ ਚੈਨਲ ਹੈ ਜੋ ਪੰਜਾਬ ਸਿੱਖਿਆ ਐਜੂਕੇਸ਼ਨ ਬੋਰਡ ਦੇ ਸਟੂਡੈਂਟ ਦੀ ਹਰ ਮੌਕੇ 'ਤੇ ਹੈਲਪ ਕਰਦਾ ਹੈ। ਤੇ ਚਲੋ ਹੁਣ ਆਪਾਂ ਅੱਗੇ ਵਧਦੇ ਹਾਂ। ਭਾਰਤ ਵਿੱਚ ਇੱਕ ਲੋਕਤੰਤਰੀ ਗਣਰਾਜ ਹੈ। ਤਾਂ ਇਸ ਦਾ ਉੱਤਰ ਕੀ ਆਵੇਗਾ? ਠੀਕ। ਭਾਰਤ ਵਿੱਚ ਘੱਟੋ ਘੱਟ ਡੈਸ਼ ਸਾਲ ਦੀ ਉਮਰ ਵਾਲੇ ਨਾਗਰਿਕ ਨੂੰ ਵੋਟ ਦਾ ਅਧਿਕਾਰ ਹੁੰਦਾ ਹੈ। ਤਾਂ ਇਸ ਦਾ ਉੱਤਰ ਹੈ ਅਠਾਰਾਂ, ਇੱਥੇ ਉੱਤਰ ਲਿਖਿਆ ਗਿਆ। ਅੱਗੇ, ਭਾਰਤ ਰਾਜ ਵਿੱਚ ਇਸ ਸਮੇਂ ਬਾਲਗ ਨਾਗਰਿਕ ਦੀ ਉਮਰ ਅਠਾਰਾਂ ਸਾਲ ਹੈ। ਤਾਂ ਇਸ ਦਾ ਉੱਤਰ ਕੀ ਆਵੇਗਾ? ਠੀਕ। ਚਲੋ ਹੁਣ ਆਪਾਂ ਅੱਗੇ ਵਧਦੇ ਹਾਂ। ਭਾਗ ਈੜੀ, ਵਾਤਾਵਰਨ ਤੋਂ ਕੀ ਭਾਵ ਹੈ? ਸਭ ਤੋਂ ਪਹਿਲਾਂ ਵਾਤਾਵਰਨ ਤੋਂ ਕੀ ਭਾਵ ਹੈ ਪ੍ਰਸ਼ਨ। ਵਾਤਾਵਰਨ ਤੋਂ ਭਾਵ, ਹੁਣ ਮੈਂ ਇਸ ਦਾ ਉੱਤਰ ਬੋਲ ਰਿਹਾ, ਵਾਤਾਵਰਨ ਤੋਂ ਭਾਵ ਸਾਡੇ ਆਲੇ ਦੁਆਲੇ ਤੇ ਉਹਨਾਂ ਚੀਜ਼ਾਂ ਤੋਂ ਹੈ ਜਿਸ ਨਾਲ ਅਸੀਂ ਘਿਰੇ ਹੋਏ ਹਾਂ ਅਤੇ ਪ੍ਰਭਾਵਿਤ ਹੁੰਦੇ ਹਾਂ, ਜਿਵੇਂ ਪੇੜ ਪੌਦੇ, ਧਰਤੀ, ਸੂਰਜ, ਹਵਾ ਆਦਿ। ਤਾਂ ਇਹ ਹੋ ਚੁੱਕਿਆ ਆਪਣਾ ਪਹਿਲਾ ਪ੍ਰਸ਼ਨ। ਅੱਗੇ ਚੱਲਦੇ ਹਾਂ। ਵਾਯੂਮੰਡਲ ਦੀਆਂ ਤਹਿਆਂ ਦੇ ਨਾਂ ਲਿਖੋ। ਤਾਂ ਵਾਯੂਮੰਡਲ ਦੀਆਂ ਤਹਿਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਹਨ? ਅਸ਼ਾਂਤੀ ਮੰਡਲ, ਸਮਤਾਪ ਮੰਡਲ, ਅਪਵਰਤੀ ਮੰਡਲ ਅਤੇ ਤਾਪ ਮੰਡਲ। ਤਾਂ ਇਹ ਹੋ ਚੁੱਕੇ ਹਨ। ਅੱਗੇ, ਇਤਿਹਾਸਕਾਰਾਂ ਨੇ ਭਾਰਤੀ ਇਤਿਹਾਸ ਨੂੰ ਕਿੰਨੇ ਯੁੱਗਾਂ ਵਿੱਚ ਵੰਡਿਆ ਹੈ? ਤਾਂ ਇਸ ਦਾ ਉੱਤਰ ਹੈ, ਇਤਿਹਾਸਕਾਰਾਂ ਨੇ ਭਾਰਤੀ ਇਤਿਹਾਸ ਨੂੰ ਤਿੰਨ ਯੁੱਗਾਂ ਵਿੱਚ ਵੰਡਿਆ ਹੈ: ਪ੍ਰਾਚੀਨ ਕਾਲ, ਮੱਧਕਾਲੀਨ ਅਤੇ ਆਧੁਨਿਕ ਯੁੱਗ ਯੁੱਗ। ਤਾਂ ਇਹ ਹੋ ਚੁੱਕੇ ਹਨ। ਕੋਈ ਚਾਰ ਤੀਰਥ ਤੀਰਥ ਸਥਾਨਾਂ ਦੇ ਨਾਂ ਲਿਖੋ। ਤਾਂ ਕਿਹੜੇ ਕਿਹੜੇ ਹੋ ਸਕਦੇ ਹਨ? ਬਦਰੀਨਾਥ, ਦਵਾਰਿਕਾ, ਜਗਨਨਾਥਪੁਰੀ ਅਤੇ ਰਾਮੇਸ਼ਵਰਮ। ਅੱਗੇ, ਲੋਕਤੰਤਰ ਸਰਕਾਰ ਤੋਂ ਕੀ ਭਾਵ ਹੈ? ਪ੍ਰਸ਼ਨ ਨੰਬਰ ਪੰਜ। ਤਾਂ ਇਸ ਦਾ ਉੱਤਰ ਹੈ, ਲੋਕਤੰਤਰ ਇੱਕ ਇਹੋ ਜਿਹੀ ਸ਼ਾਸਨ ਪ੍ਰਣਾਲੀ ਹੈ ਜਿਸ ਵਿੱਚ ਨਾਗਰਿਕ ਸਿੱਧਾ ਸਿੱਧੀ ਮਤਾ ਦਾ ਪ੍ਰਯੋਗ ਕਰਦੇ ਹਨ। ਅੱਗੇ ਚੱਲਦੇ ਹਾਂ। ਭਾਰਤ ਵਿੱਚ ਵੋਟ ਪਾਉਣ ਦਾ ਅਧਿਕਾਰ ਕਿਸ ਨੂੰ ਹੁੰਦਾ ਹੈ? ਤਾਂ ਇਸ ਉੱਤਰ ਹੈ, ਭਾਰਤ ਵਿੱਚ ਵੋਟ ਪਾਉਣ ਦਾ ਅਧਿਕਾਰ ਅਠਾਰਾਂ ਸਾਲ ਤੋਂ ਉੱਪਰ ਹਰ ਬਾਲਗ ਨੂੰ ਹੁੰਦਾ ਹੈ। ਤਾਂ ਇਹ ਹੋ ਚੁੱਕੇ ਹਨ। ਭਾਗ ਸੱਸਾ, ਕੋਈ ਵੀ ਚਾਰ ਪ੍ਰਸ਼ਨ ਕਰ ਸਕਦੇ ਹੋ। ਇਹ ਇੱਥੇ ਦਿੱਤੇ ਗਏ ਹਨ ਤੁਹਾਨੂੰ ਟੋਟਲ ਸੱਤ ਪ੍ਰਸ਼ਨ। ਤਾਂ ਚਲੋ ਚੱਲਦੇ ਹਾਂ ਅੱਗੇ। ਤਰਲ ਸੋਨਾ ਕਿਸ ਨੂੰ ਆਖਦੇ ਹਨ? ਇਸ ਬਾਰੇ ਸੰਖੇਪ ਜਾਣਕਾਰੀ ਦਿਓ। ਦੇਖੋ, ਇਹ ਜੋ ਪ੍ਰਸ਼ਨ ਹਨ ਇੱਥੇ ਜਿੰਨੇ ਵੀ ਦਿੱਤੇ ਗਏ ਹਨ, ਇਹ ਹਨ ਪੰਜ ਪੰਜ ਮਾਰਕਸ ਦੇ। ਅੱਜ ਦੀ ਵੀਡੀਓ ਵਿੱਚ ਮੈਂ ਇਹਨਾਂ ਨੂੰ ਤਾਂ ਤੁਸੀਂ ਸਭ ਨੂੰ ਇਹਨਾਂ ਦੇ ਆਨਸਰ ਨਹੀਂ ਦੱਸਾਂਗਾ, ਹੋਰ ਤਾਂ ਮੈਂ ਹਰ ਇੱਕ ਚੀਜ਼ ਦੇ ਆਨਸਰ ਤੁਸੀਂ ਸਭ ਨੂੰ ਦੱਸਦਾ ਹੀ ਹਾਂ। ਜੇ ਤੁਸੀਂ ਸਭ ਨੂੰ ਇਹਨਾਂ ਦੇ ਆਨਸਰ ਚਾਹੀਦੇ ਹਨ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਮੈਨੂੰ ਦੱਸ ਸਕਦੇ ਹੋ ਕਮੈਂਟ ਕਰਕੇ, ਮੈਂ ਤੁਹਾਡੇ ਲਈ ਇਹਨਾਂ ਦੇ ਆਨਸਰ ਲੈ ਕੇ ਆ ਜਾਵਾਂਗਾ ਆਪਣੀ ਵੀਡੀਓ ਦੇ ਵਿੱਚ। ਤਾਂ ਜ਼ਰੂਰ ਕਮੈਂਟ ਕਰ ਦਿਓ, ਪਰ ਸਬਸਕ੍ਰਾਈਬ ਕਰਕੇ ਕਮੈਂਟ ਕਰਿਓ, ਮੈਨੂੰ ਵੀ ਪਤਾ ਚੱਲ ਜਾਵੇਗਾ ਕਿ ਤੁਸੀਂ ਸਾਡੇ ਚੈਨਲ ਦੇ ਮੈਂਬਰ ਹੋ। ਤਾਂ ਚਲੋ ਹੁਣ ਆਪਾਂ ਵਧਦੇ ਹਾਂ ਅੱਗੇ। ਭਾਰਤੀ ਇਤਿਹਾਸ ਦੇ ਸਰੋਤ ਕਿੰਨੇ ਪ੍ਰਕਾਰ ਦੇ ਹਨ? ਇਹ ਦੂਜਾ ਪ੍ਰਸ਼ਨ ਹੈ। ਤੀਜਾ ਪ੍ਰਸ਼ਨ ਹੈ, ਬਾਬਰ ਦੇ ਜਿੱਤਾਂ ਬਾਰੇ ਤੁਸੀਂ ਕੀ ਜਾਣਦੇ ਹੋ? ਨੰਬਰ ਚਾਰ, ਵਿਰੋਧੀ ਦਲਾਂ ਦੇ ਕੰਮ ਕੰਮਾਂ ਦਾ ਵਰਣਨ ਕਰੋ। ਨੰਬਰ ਪੰਜ, ਮਨੁੱਖ ਵਾਤਾਵਰਣ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ? ਨੰਬਰ ਛੇ, ਧਰਤੀ ਨੂੰ ਭੂ ਖੁਰਨ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ? ਮੁਹੰਮਦ ਬਿਨ ਤੁਗਲਕ ਦੀਆਂ ਯੋਜਨਾਵਾਂ ਦੇ ਕੀ ਸਿੱਟੇ ਨਿਕਲੇ? ਤਾਂ ਹੋ ਚੁੱਕਿਆ ਹੈ। ਅੱਗੇ ਚੱਲਦੇ ਹਾਂ। ਭਾਗ ਹਾਹਾ। ਤਾਂ ਇੱਥੇ ਸਰੋਤ ਆਧਾਰਿਤ ਪ੍ਰਸ਼ਨ ਹੈ, ਇਹ ਬਹੁਤ ਇੰਪੋਰਟੈਂਟ ਪ੍ਰਸ਼ਨ ਹੈ, ਬਹੁਤ ਇੰਪੋਰਟੈਂਟ ਸਰੋਤ ਹੈ। ਤੁਸੀਂ ਇਹ ਜੇ ਸਰੋਤ ਪੜ੍ਹ ਲਓਗੇ, ਜ਼ਿਆਦਾਤਰ ਇਹ ਹੋ ਸਕਦਾ ਹੈ ਇਹੀ ਸਰੋਤ ਤੁਹਾਡੇ ਪੇਪਰ ਦੇ ਵਿੱਚ ਆ ਜਾਵੇ, ਤਾਂ ਜ਼ਰੂਰ ਇਸ ਨੂੰ ਧਿਆਨ ਦੇ ਨਾਲ ਸੁਣਿਓ। ਸਭ ਤੋਂ ਪਹਿਲਾਂ ਤਾਂ ਸਰੋਤ ਆਪਾਂ ਇੱਕ ਵਾਰ ਪੜ੍ਹ ਲੈਂਦੇ ਹਾਂ। ਮੁਗਲ ਸ਼ਾਸਕਾਂ ਵੱਲੋਂ ਸ਼ਾਹਜਹਾਂ ਇੱਕ ਮਹਾਨ ਭਵਨ ਨਿਰਮਾਤਾ ਸੀ। ਉਸਨੇ ਆਗਰਾ ਵਿੱਚ ਤਾਜ ਮਹਿਲ ਅਤੇ ਦਿੱਲੀ ਵਿੱਚ ਲਾਲ ਕਿਲ੍ਹੇ ਦਾ ਨਿਰਮਾਣ ਕਰਵਾਇਆ। ਤਾਜ ਮਹਿਲ ਦੀ ਉਸਾਰੀ ਵਿੱਚ ਵੀਹ ਹਜ਼ਾਰ ਕਾਰੀਗਰ ਬਾਈ ਸਾਲਾਂ ਤੱਕ ਕੰਮ ਕਰਦੇ ਰਹੇ। ਇਸ ਉੱਪਰ ਤਿੰਨ ਕਰੋੜ ਰੁਪਏ ਦਾ ਖਰਚਾ ਹੋਇਆ। ਤਾਜ ਮਹਿਲ ਉਸਨੇ ਆਪਣੀ ਬੇਗਮ ਮੁਮਤਾਜ਼ ਦੀ ਯਾਦ ਵਿੱਚ ਬਣਵਾਇਆ ਸੀ। ਇਹ ਇਮਾਰਤ ਸਫੇਦ ਸੰਗਮਰਮਰ ਦੀ ਬਣੀ ਹੋਈ ਹੈ। ਇਸ ਦੀ ਗਿਣਤੀ ਦੁਨੀਆ ਦੇ ਸੱਤ ਅਜੂਬਿਆਂ ਵਿੱਚ ਕੀਤੀ ਜਾਂਦੀ ਹੈ। ਤਾਂ ਹੋ ਚੁੱਕਿਆ। ਹੁਣ ਆਪਾਂ ਚੱਲਦੇ ਹਾਂ ਪ੍ਰਸ਼ਨ ਉੱਤਰਾਂ ਦੇ ਉੱਤੇ। ਤਾਂ ਪ੍ਰਸ਼ਨ ਉੱਤਰਾਂ ਦੇ ਉੱਤੇ ਹੁਣ ਆਪਾਂ ਚੱਲਦੇ ਹਾਂ।
ਤੇ ਚਲੋ, ਤਾਜ ਮਹਿਲ ਕਿਸ ਦੀ ਯਾਦ ਵਿੱਚ ਬਣਵਾਇਆ ਗਿਆ ਸੀ? ਤਾਂ ਇਸ ਦਾ ਉੱਤਰ ਕੀ ਆਵੇਗਾ? ਇਸ ਦਾ ਉੱਤਰ ਹੈ ਤਾਜ ਮਹਿਲ ਸ਼ਾਹਜਹਾਂ ਨੇ ਮੁਮਤਾਜ਼ ਦੀ ਯਾਦ ਵਿੱਚ ਬਣਾਇਆ ਸੀ। ਤਾਂ ਇਹ ਮੈਂਨੇ ਗ੍ਰੀਨ ਦੇ ਨਾਲ ਇਸ ਨੂੰ ਹਾਈਲਾਈਟ ਕਰ ਦਿੱਤਾ ਹੈ। ਤਾਜ ਮਹਿਲ ਦੀ ਉਸਾਰੀ ਕਿਸ ਨੇ ਕਰਵਾਈ? ਤਾਂ ਇਸ ਦਾ ਕੀ ਆਵੇਗਾ? ਸ਼ਾਹਜਹਾਂ ਨੇ। ਤਾਂ ਇਸ ਦਾ ਉੱਤਰ ਹੈ ਸ਼ਾਹਜਹਾਂ। ਸ਼ਾਹਜਹਾਂ ਨੇ ਦਿੱਲੀ ਵਿੱਚ ਕਿਹੜੀ ਇਮਾਰਤ ਬਣਾਈ? ਤਾਂ ਦਿੱਲੀ ਵਿੱਚ ਕੀ ਬਣਾਇਆ ਸੀ? ਲਾਲ ਕਿਲ੍ਹਾ ਬਣਵਾਇਆ ਸੀ। ਤਾਂ ਉਹ ਕਿੱਥੇ ਹੈ? ਇਹ ਰਿਹਾ, ਦਿੱਲੀ ਵਿੱਚ ਲਾਲ ਕਿਲ੍ਹੇ ਦਾ ਨਿਰਮਾਣ ਕਰਵਾਇਆ। ਤਾਂ ਜੋ ਇੱਥੇ ਲਿਖਿਆ ਇਸ ਨੂੰ ਤੁਸੀਂ ਇਗਨੋਰ ਕਰ ਸਕਦੇ ਹੋ। ਅੱਗੇ ਚੱਲਦੇ ਹਾਂ। ਤਾਜ ਮਹਿਲ ਦੀ ਉਸਾਰੀ 'ਤੇ ਕਿੰਨਾ ਖਰਚਾ ਆਇਆ? ਤਾਂ ਕਿੰਨਾ ਖਰਚਾ ਆਇਆ ਟੋਟਲ ਤਾਜ ਮਹਿਲ ਦੀ ਉਸਾਰੀ ਦੇ ਉੱਤੇ? ਇਸ ਉੱਪਰ ਤਿੰਨ ਕਰੋੜ ਦਾ ਖਰਚਾ ਆਇਆ। ਲਾਸਟ ਪ੍ਰਸ਼ਨ ਹੈ ਇਸ ਦਾ, ਤਾਜ ਮਹਿਲ ਦਾ ਨਿਰਮਾਣ ਕਿਸ ਪੱਥਰ ਨਾਲ ਕੀਤਾ ਗਿਆ ਹੈ? ਤਾਂ ਇਸ ਉੱਤਰ ਹੈ ਇਮਾਰਤ ਸਫੇਦ ਸੰਗਮਰਮਰ ਦੀ ਬਣੀ ਹੋਈ ਹੈ। ਹੁਣ ਆਪਾਂ ਆ ਚੁੱਕੇ ਲਾਸਟ ਭਾਗ ਦੇ ਉੱਤੇ ਅੱਜ ਦੀ ਵੀਡੀਓ ਦੇ। ਤਾਂ ਇਹ ਹੈ ਭਾਗ ਕੱਕਾ। ਇਸ ਦੇ ਵਿੱਚ ਜਿੰਨੇ ਵੀ ਨਕਸ਼ੇ ਦੇ ਵਿੱਚ ਤੁਹਾਨੂੰ ਸਥਾਨ ਦਿੱਤੇ ਗਏ ਹਨ, ਸਾਰੇ ਦੇ ਸਾਰੇ ਇੰਪੋਰਟੈਂਟ ਹਨ। ਜੇ ਤੁਹਾਨੂੰ ਨਕਸ਼ਾ ਫਿਲ ਨਹੀਂ ਕਰਨਾ ਆਉਂਦਾ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸ ਸਕਦੇ ਹੋ। ਇਹਦੀ ਵੀ ਵੀਡੀਓ ਮੈਂਨੇ ਆਪਣੇ ਚੈਨਲ ਦੇ ਉੱਤੇ ਪਾਈ ਹੋਈ ਹੈ, ਉਹ ਤੁਹਾਡੇ ਲਈ ਮੈਂ ਲਿੰਕ ਭੇਜ ਦੇਵਾਂਗਾ ਉਸਦਾ। ਤਾਂ ਸਭ ਤੋਂ ਪਹਿਲਾਂ ਫਸਟ ਹੈ ਅਫਗਾਨਿਸਤਾਨ। ਹੁਣ ਦੇਖੋ, ਅਫਗਾਨਿਸਤਾਨ ਨੂੰ ਆਪਾਂ ਨੇ ਭਾਰਤ ਦੇ ਨਕਸ਼ੇ ਨਕਸ਼ੇ ਵਿੱਚ ਮਾਰਕ ਕਰਨਾ ਹੈ। ਪਾਕਿਸਤਾਨ, ਨੇਪਾਲ, ਭੂਟਾਨ, ਬੰਗਲਾਦੇਸ਼, ਹਿੰਦ ਮਹਾਸਾਗਰ, ਸ਼੍ਰੀਲੰਕਾ, ਅਰਬ ਸਾਗਰ, ਲਕਸ਼ਦੀਪ ਅਤੇ ਅੰਡਮਾਨ ਅਤੇ ਨਿਕੋਬਾਰ ਦੀਪ ਸਮੂਹ। ਤਾਂ ਜੇ ਤੁਸੀਂ ਸਭ ਨੂੰ ਇਹ ਸਭ ਕੁਝ ਚਾਹੀਦਾ ਹੈ ਤਾਂ ਤੁਸੀਂ ਕੀ ਕਰ ਸਕਦੇ ਹੋ? ਮੇਰੇ ਚੈਨਲ ਨੂੰ ਕਰ ਸਕਦੇ ਹੋ ਸਬਸਕ੍ਰਾਈਬ, ਤਾਂ ਮੈਂ ਤੁਹਾਡੇ ਲਈ ਇਹ ਲੈ ਕੇ ਆ ਜਾਵਾਂਗਾ। ਅਤੇ ਨਾਲ ਹੀ ਮੇਰੇ ਚੈਨਲ ਨੂੰ ਲਾਈਕ ਕਰਨਾ ਨਾ ਭੁੱਲਿਓ, ਤਾਂ ਕਿ ਤੁਸੀਂ ਹੋਰ ਇਹੋ ਜਿਹੀਆਂ ਵੀਡੀਓਜ਼ ਦੇਖਦੇ ਰਹੋ। ਇਸ ਵੀਡੀਓ ਨੂੰ ਲਾਈਕ ਕਰੋਗੇ, ਮੈਂ ਤੁਹਾਡੇ ਲਈ ਹੋਰ ਵੀਡੀਓਜ਼ ਲੈ ਕੇ ਆਵਾਂਗਾ, ਹੋਰ ਤੁਹਾਡੇ ਲਈ ਪੇਪਰ ਲੈ ਕੇ ਆਵਾਂਗਾ ਅਤੇ ਕਈ Real paper ਵੀ ਮੈਂ ਤੁਸੀਂ ਸਭ ਲਈ ਲੈ ਕੇ ਆਉਂਦਾ ਹਾਂ। ਤਾਂ ਧੰਨਵਾਦ ਅੱਜ ਦੀ ਵੀਡੀਓ ਦੇਖਣ ਦੇ ਲਈ। Thanks for watching.